ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਜਿਨ੍ਹਾਂ ਦਾ ਕੈਨੇਡਾ ਦੇ ਵਿੱਚ ਦੌਰਾ ਹੈਗਾ, ਜੀ ਸੱਤ ਸੰਮੇਲਨ ਦੇ ਵਿੱਚ ਉਹ ਸ਼ਮੂਲੀਅਤ ਕਰਦੇ ਨੇ, ਪਿਛਲੇ ਸਾਲ ਵੀ ਗਏ ਸੀ ਤੇ ਐਤਕੀ ਵੀ ਉਹਨਾਂ ਨੂੰ ਸੱਦਾ ਪੱਤਰ ਆਇਆ ਹੈ। ਪਰ ਉਹਨਾਂ ਦੀ ਫੇਰੀ ਤੋਂ ਪਹਿਲਾਂ, ਕੈਨੇਡਾ ਕੈਨੇਡਾ ਪਹੁੰਚਣ ਤੋਂ ਪਹਿਲਾਂ ਕੁਝ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਹਨਾਂ ਦੇ ਵਿਰੋਧ ਦਾ ਮਤਲਬ ਕੀ ਹੈ, ਇਹ ਚਾਹੁੰਦੇ ਕੀ ਨੇ, ਇਹ ਕਿਸੇ ਨੂੰ ਅੱਜ ਤੱਕ ਪਤਾ ਲੱਗਿਆ ਹੀ ਨਹੀਂ ਤੇ ਨਾ ਲੱਗਣਾ। ਬਸ ਉੱਨੀ ਸੌ ਸੰਤਾਲੀ ਤੋਂ ਇਹ ਸ਼ੁਰੂ ਹੋਏ ਨੇ, ਖਾਲਿਸਤਾਨ ਬਣਾਉਣਾ, ਸਿੱਖ ਰਾਜ ਚਾਹੀਦਾ ਹੈ। ਔਰ ਜਿੱਥੇ ਸਿੱਖ ਰਾਜ ਚਾਹੀਦਾ ਸੀ, ਖਾਲਿਸਤਾਨ ਬਣਾਉਣਾ ਸੀ, ਉੱਥੋਂ ਇਹ ਭਗੌੜੇ ਹੋ ਕੇ ਗਏ ਨੇ। ਇਹ ਕ੍ਰਾਈਮ ਕਰਕੇ ਇੰਡੀਆ ਤੋਂ ਭੱਜੇ ਹੋਏ ਨੇ। ਕਿਸੇ ਨੇ ਬੈਂਕ ਤੋਂ ਲੋਨ ਲਿਆ, ਉਹ ਵਾਪਸ ਨਹੀਂ ਕੀਤਾ। ਕਿਸੇ ਨੇ ਭਾਰਤ ਵਿੱਚ, ਪੰਜਾਬ ਵਿੱਚ ਕਤਲ ਕਰ ਦਿੱਤਾ, ਉਹ ਕੈਨੇਡਾ ਚਲਾ ਗਿਆ ਤੇ ਭਾਰਤ ਸਰਕਾਰ ਵੱਲੋਂ ਬਲੈਕ ਲਿਸਟ ਵਿੱਚ ਇਹਨਾਂ ਨੂੰ ਪਾਇਆ ਗਿਆ। ਇਹ ਉਹ ਲੋਕ ਨੇ ਜਿਹੜੇ ਖਾਲਿਸਤਾਨ ਦੇ ਨਾਂ ਤੇ ਪੂਰੀ ਕੌਮ ਨੂੰ ਬਰਬਾਦ ਕਰ ਰਹੇ ਨੇ। ਔਰ ਇਹਨਾਂ ਨੂੰ ਪ੍ਰਮੋਟ ਕਰਨ ਵਾਲਾ ਕੌਣ ਹੈ? ਪਾਕਿਸਤਾਨ ਦੇ ਵਿੱਚ I S I, ਜਿਨ੍ਹਾਂ ਦੇ ਇਸ਼ਾਰਿਆਂ ਤੇ ਇਹ ਨੱਚਦੇ ਆ। ਮੈਂ ਜਿਹੜੀ ਅੱਜ ਬੇਨਤੀ ਕਰਨੀ ਹੈ, ਅਸੀਂ ਭਾਰਤ ਦੇ ਵਸਿੰਦੇ ਹਾਂ, ਭਾਰਤ ਦੇ ਲੋਕ ਜਿਹੜੀ ਵੀ ਸਰਕਾਰ ਚੁਣਦੇ ਨੇ, ਅਸੀਂ ਉਸ ਸਰਕਾਰ ਦਾ ਹਿੱਸਾ ਹੁੰਦੇ ਹਾਂ। ਮੈਂ ਇੱਕ ਇਨਸਾਨ ਔਰ ਭਾਰਤ ਦਾ ਵਸਿੰਦਾ, ਪੰਜਾਬ ਦਾ ਵਸਿੰਦਾ ਹੋਣ ਕਰਕੇ ਜਿਹੜੀ ਵੀ ਪਾਰਟੀ ਭਾਰਤ ਦੇ ਵਿੱਚ ਸਰਕਾਰ ਬਣਾਉਂਦੀ ਹੈ, ਸੱਤਾ ਵਿੱਚ ਆਉਂਦੀ ਹੈ, ਉਹ ਪਾਰਟੀ ਸਾਨੂੰ ਪ੍ਰਵਾਨ ਹੁੰਦੀ ਹੈ। ਔਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਜਿਹੜੇ ਵੀ ਲੋਕ ਭਾਰਤ ਦੇ, ਪੰਜਾਬ ਦੇ ਜੰਮਪਲ ਨੇ, ਉਹ ਵਧੀਆ ਭਵਿੱਖ ਦੇ ਲਈ ਕੈਨੇਡਾ ਵਿੱਚ ਗਏ ਹੈ ਜਾਂ ਸਾਡੇ ਸਟੂਡੈਂਟ ਜਾਂਦੇ ਆ ਬੱਚੇ ਆਪਣੇ ਭਵਿੱਖ ਦੇ ਲਈ, ਹੋ ਸਕਦਾ ਜਿਹੜੇ ਦੁਵੱਲੇ ਸੰਬੰਧ ਨੇ ਕੈਨੇਡਾ ਤੇ ਭਾਰਤ ਦੇ ਵਿਚਾਲੇ ਉਹ ਵਧੀਆ ਹੋਣ, ਵਪਾਰਕ ਢਾਂਚਾ ਕੋਈ ਇੱਦਾਂ ਦੀ ਗੱਲਬਾਤ ਵਧੀਆ ਹੋਵੇ, ਇਹ ਸਾਰੀਆਂ ਗੱਲਾਂ ਬਾਤਾਂ ਤੇ ਵਿਚਾਰ ਕੀਤੀ ਜਾਂਦੀ ਹੈ। ਪਰ ਮੈਂ ਜਿਹੜੇ ਲੋਕ ਵਿਰੋਧ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਕਰਨੀ ਹੈ ਕਿ ਤੁਹਾਡੀ ਬਹੁਤੀ ਉਮਰ ਲੰਘ ਚੁੱਕੀ ਹੈ, ਥੋੜ੍ਹੀ ਜਿਹੀ ਰਹਿ ਗਈ, ਨਾ ਜਾਂਦੇ ਜਾਂਦੇ ਆਪਣੇ ਸਿਰ ਦੇ ਵਿੱਚ ਸੁਆਹ ਪਵਾਓ, ਨਾ ਲੋਕਾਂ ਦੇ ਕੋਲੋਂ ਆਪਣੇ ਆਪ ਨੂੰ ਮਾੜਾ ਅਖਵਾਓ। ਜਿਹੜੇ ਸਟੂਡੈਂਟ ਹੁਣੇ ਹੁਣੇ ਗਏ ਨੇ ਦੋ ਚਾਰ ਸਾਲ ਦੇ ਵਿੱਚ, ਜਿਨ੍ਹਾਂ ਨੂੰ ਹਾਲੇ ਤੱਕ ਪੀ ਆਰ ਨਹੀਂ ਮਿਲੀ, ਜਾਂ ਕੋਈ ਨਵੇਂ ਪਰਿਵਾਰ ਸੈਟਲ ਹੋਣ ਵਾਸਤੇ ਗਏ ਨੇ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜਿਹੜੇ ਵੀ ਲੋਕ, ਭਾਵੇਂ ਹਿੰਦੂ ਕਮਿਊਨਿਟੀ ਹੈ, ਭਾਵੇਂ ਸਿੱਖ ਕਮਿਊਨਿਟੀ ਹੈ, ਖਾਸ ਕਰਕੇ ਜਿਹੜੇ ਭਾਰਤ ਦੇ ਵਸਿੰਦੇ ਨੇ, ਮੈਂ ਕਿਸੇ ਧਰਮ ਦੀ ਗੱਲ, ਕੌਮ ਦੀ ਗੱਲ ਨਾ ਕਰਾਂ, ਇਨਸਾਨੀਅਤ ਦੇ ਨਾਂ ਤੇ ਇਨਸਾਨ ਹੋ ਕੇ ਮੈਂ ਗੱਲ ਕਰਨੀ ਚਾਹੁੰਦਾ ਕਿ ਜਦੋਂ ਵੀ ਭਾਰਤ ਦਾ ਕੋਈ ਮੰਤਰੀ, ਪ੍ਰਧਾਨ ਮੰਤਰੀ ਕਿਸੇ ਵੀ ਸਰਕਾਰ ਦਾ ਹੋਵੇ, ਉਹ ਕੈਨੇਡਾ ਦੌਰੇ ਤੇ ਜਾਂਦਾ ਹੈ, ਤੁਸੀਂ ਉਹਦਾ welcome ਕਰੋ। ਅਸੀਂ ਜਿਹੜੇ ਮੁਲਕ ਦੇ ਵਿੱਚ ਜੰਮੇ ਪਲੇ ਹਾਂ, ਜਿਹੜੇ ਮੁਲਕ ਦੇ ਵਿੱਚ ਆਪਣੇ ਪੈਰਾਂ ਤੇ ਤੁਰਨਾ ਸਿੱਖੇ ਹਾਂ, ਤੇ ਜੇ ਉਸ ਮੁਲਕ ਨੂੰ ਹਰ ਵਕਤ ਨਿੰਦਣ ਤੇ ਲੱਗੇ ਹਾਂ, ਬਰਬਾਦ ਕਰਨ ਤੇ ਲੱਗੇ ਹਾਂ, ਤਾਂ ਕੋਈ ਇਹ ਇਨਸਾਨਾਂ ਵਾਲੀ ਗੱਲ ਨਹੀਂ। ਔਰ ਜਿਹੜੀਆਂ ਵੀ ਕਮਿਊਨਿਟੀਆਂ ਕੈਨੇਡਾ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਬੇਨਤੀ ਹੈ, ਇਹ ਖਾਲਿਸਤਾਨੀ ਜਿਹੜੇ ਬਲੈਕ ਲਿਸਟ ਵਿੱਚ ਪਾਏ ਹੋਏ ਨੇ, ਕਿ ਕਿਉਂ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈਗੀ ਆ ਉਹ ਕ੍ਰਿਮੀਨਲ ਹੈਗੀ ਆ। ਇੱਥੇ ਲੁੱਟਾਂ ਖੋਹਾਂ ਕਰਕੇ, ਕਤਲ ਵਗੈਰਾ ਕਰਕੇ, ਅੱਤਵਾਦ ਦੇ ਦੌਰ ਵਿੱਚੋਂ ਇਹ ਭੱਜ ਕੇ ਕੈਨੇਡਾ ਗਏ ਹੋਏ ਨੇ, ਤੇ ਇਹਨਾਂ ਨੂੰ ਤੁਸੀਂ ਵੀ ਨੱਥ ਪਾਓ। ਜਦੋਂ ਕੋਈ ਸਾਡੇ ਇੰਡੀਆ ਤੋਂ ਪ੍ਰਧਾਨ ਮੰਤਰੀ ਦਾ ਦੌਰਾ ਹੁੰਦਾ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਮੈਂ ਇਕੱਲੇ ਮੋਦੀ ਸਾਹਿਬ ਦੀ ਗੱਲ ਨਹੀਂ ਕਰਦਾ, ਤਾਂ ਉਦੋਂ ਜਦੋਂ ਇਹ ਵਿਰੋਧ ਕਰਦੀਆਂ ਨੇ ਸਿੱਖ ਜਥੇਬੰਦੀਆਂ, ਜਿਹੜੇ ਖਾਲਿਸਤਾਨੀ ਆਪਣੇ ਆਪ ਨੂੰ ਕੱਟੜ ਸਮਝਦੇ ਨੇ, ਗਰਮ ਖਿਆਲੀ, ਇਹਨਾਂ ਨੂੰ ਥੋੜ੍ਹੀ ਜਿਹੀ ਨੱਥ ਪਾਇਆ ਕਰੋ, ਕਿਉਂਕਿ ਜਿਹੜੇ ਪਰਿਵਾਰ ਨਵੇਂ-ਨਵੇਂ ਗਏ ਨੇ ਸੈਟਲ ਹੋਣ ਵਾਸਤੇ, ਉਹਨਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਹਨਾਂ ਨੂੰ ਨਾ ਚੜ੍ਹੀ ਦੀ ਨਾ ਲੱਥੀ ਦੀ। ਇੱਥੇ ਵੀ ਜੇਲ੍ਹਾਂ ਦੇ ਵਿੱਚ ਧੱਕੇ ਖਾਂਦੇ ਸੀ ਤੇ ਉੱਥੇ ਜਾ ਕੇ ਵੀ ਇਹਨਾਂ ਦੀਆਂ ਉਹੀ ਕਰਤੂਤਾਂ ਨੇ। ਇਹ ਗੱਲਾਂ ਮੇਰੀਆਂ ਕੌੜੀਆਂ ਨੇ। ਜਿੰਨੀਆਂ ਵੀ ਕੈਨੇਡਾ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਥੋੜ੍ਹੀ ਬਹੁਤੀ ਸ਼ਰਮ ਕਰ ਲਿਆ ਕਰੋ। ਤੁਸੀਂ ਵਿਰੋਧ ਕਰਨ ਵਾਸਤੇ ਆਪਣੇ ਗੁਰੂ ਘਰਾਂ ਦੇ ਵਿੱਚ ਪ੍ਰੋਗਰਾਮ ਉਲੀਕਦੇ ਹੋ ਕਿ ਖਾਲਿਸਤਾਨੀ ਇੱਥੇ ਇਕੱਠੇ ਹੋਣਗੇ, ਇੱਥੋਂ ਸਾਰੇ ਤੁਰਨਗੇ, ਜਦੋਂ ਪ੍ਰਧਾਨ ਮੰਤਰੀ ਆਉਣਗੇ ਅਸੀਂ ਵਿਰੋਧ ਕਰਾਂਗੇ। ਕੀ ਵਿਰੋਧ ਕਰੋਗੇ? ਤੁਹਾਡੀ ਮੰਗ ਕੀ ਹੈ? ਮੰਗ ਹੁੰਦੀ ਹੈ ਅਸੀਂ ਖਾਲਿਸਤਾਨ ਬਣਾਉਣਾ ਹੈ। ਖਾਲਿਸਤਾਨ ਕਿੱਥੇ ਬਣਾਉਣਾ ਹੈ? ਕੈਨੇਡਾ ਦੇ ਵਿੱਚ ਬਣਾਉਣਾ ਹੈ ਜਾਂ ਭਾਰਤ ਵਿੱਚ ਬਣਾਉਣਾ ਹੈ? ਜੇ ਤਾਂ ਕੈਨੇਡਾ ਦੇ ਵਿੱਚ ਬਣਾਉਣਾ ਹੈ, ਫਿਰ ਤਾਂ ਮੈਂ ਫੋਨ ਕਰ ਦਿੰਦਾ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ, ਸ਼ਾਇਦ ਮੇਰੀ ਗੱਲ ਸੁਣ ਲੈਣ। ਪੰਜਾਬੀ 'ਚ ਕਰ ਦੂੰਗਾ, ਉਹਨਾਂ ਨੂੰ ਪੰਜਾਬੀ ਆਉਂਦੀ ਨਹੀਂ, ਉਹਨਾਂ ਨੇ ਗੱਲ ਸਮਝਣੀ ਨਹੀਂ, ਤੇ ਖਾਲਿਸਤਾਨ ਆਪੇ ਬਣ ਜਾਊਗਾ। ਇੱਦਾਂ ਹੀ ਜੁਮਲੇ ਤੁਹਾਡੇ ਹੁੰਦੇ ਆ।
ਜਾਂ ਫਿਰ ਕਿਸੇ ਕਸ਼ਮੀਰ ਦੇ ਸਾਡੇ ਸੱਜਣ ਨੂੰ ਕਹਿ ਦਾਂਗੇ ਵੀ ਉਰਦੂ ਬੋਲ ਲਓ, ਪਸ਼ਤੋ ਬੋਲ ਲਓ, ਉਹਨੂੰ ਸਮਝ ਆਉਣੀ ਨਹੀਂ। ਤੁਹਾਡੀਆਂ ਵੀ ਕਰਤੂਤਾਂ ਇਹੀ ਨੇ। ਤੁਹਾਡੀ ਗੱਲ ਦੀ ਹੁਣ ਤੱਕ ਕਿਸੇ ਨੂੰ ਸਮਝ ਨਹੀਂ ਆਈ ਵੀ ਖਾਲਿਸਤਾਨ ਕੀ ਹੈ। ਖਾਲਿਸਤਾਨ ਦੇ ਨਾਂ ਤੁਸੀਂ ਧੰਦਾ ਕਰਦੇ ਹੋ, ਲੁੱਟ ਖਸੁੱਟ ਕਰਦੇ ਹੋ, ਫਿਰੌਤੀਆਂ ਮੰਗਦੇ ਹੋ। ਤੁਸੀਂ ਕੈਨੇਡਾ ਨੂੰ ਵੀ ਅੱਤਵਾਦ ਦਾ, ਗੈਂਗਸਟਰਵਾਦ ਦਾ ਅੱਡਾ ਬਣਾ ਕੇ ਰੱਖ ਦਿੱਤਾ। ਤੁਹਾਡੇ ਕੁਝ ਬੰਦਿਆਂ ਕਰਕੇ ਪੂਰੀ ਸਿੱਖ ਕਮਿਊਨਿਟੀ ਬਦਨਾਮ ਹੁੰਦੀ ਹੈ, ਸਾਡਾ ਭਾਰਤ ਮੁਲਕ ਬਦਨਾਮ ਹੁੰਦਾ ਹੈ। ਸ਼ਰਮ ਕਰੋ ਮਾੜੀ ਮੋਟੀ। ਜਦੋਂ ਪ੍ਰਧਾਨ ਮੰਤਰੀ ਦੌਰੇ ਤੇ ਆਉਣਗੇ, ਅਲਬਰਟਾ ਦੇ ਵਿੱਚ ਸ਼ਾਇਦ ਉਹਨਾਂ ਦਾ ਪ੍ਰੋਗਰਾਮ ਹੈਗਾ, ਸੁਣੋ, ਜੇ ਕੋਈ ਸਵਾਲ ਹੈ ਉਹ ਕਰੋ। ਪਰ ਪ੍ਰਧਾਨ ਮੰਤਰੀ ਮੋਦੀ, ਨਰਿੰਦਰ ਮੋਦੀ ਮੁਰਦਾਬਾਦ, ਇਹ ਕੋਈ ਗੱਲ ਬਣੀ ਯਾਰ? ਇਹ ਕੋਈ ਇਹ ਕੋਈ ਅਕਲ ਵਾਲੀ ਗੱਲ ਹੈ? ਜਿੰਨੇ ਵੀ ਭਾਰਤ ਨੂੰ, ਇੰਡੀਆ ਨੂੰ ਪਿਆਰ ਕਰਨ ਵਾਲੇ ਲੋਕ ਕੈਨੇਡਾ ਦੇ ਵਿੱਚ ਜਾ ਕੇ ਵਸੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਜਿਹੜੀਆਂ ਖਾਲਿਸਤਾਨੀ ਕਤੀੜਾਂ ਨੇ ਇਹਨਾਂ ਨੂੰ ਛੱਡ ਕੇ ਤੁਸੀਂ ਸਾਥ ਦਿਆ ਕਰੋ ਤੇ ਅਸੀਂ ਬੰਦੇ ਬਣ ਕੇ ਜਿਹੜੇ ਮੁਲਕ ਵਿੱਚ ਰਵਾਂਗੇ ਤਾਂ ਸੌਖੇ ਰਵਾਂਗੇ। ਜੇ ਗੁੰਡਾਗਰਦੀ ਕਰਾਂਗੇ, ਇੰਡੀਆ ਵਿੱਚ ਵੀ ਛਿੱਤਰ ਖਾਂਦੇ ਰਹੇ ਹਾਂ, ਫਿਰ ਉੱਥੇ ਜਾ ਕੇ ਵੀ ਛਿੱਤਰ ਖਾਵਾਂਗੇ। ਇਹ ਬੇਨਤੀ ਪ੍ਰਵਾਨ ਕਰਿਓ। ਦੋ ਤਿੰਨ ਪ੍ਰੋਗਰਾਮ ਮੈਂ ਹੋਰ ਲੈ ਕੇ ਆਉਣੇ ਆ। ਜੇ ਕਿਤੇ ਜਿਹੜੇ ਖੱਚ ਖੱਪ ਪਾਉਣ ਵਾਲੇ ਨੇ, ਹਰ ਥਾਂ ਤੇ ਮੁਰਦਾਬਾਦ ਮੁਰਦਾਬਾਦ ਕਰਨ ਵਾਲੇ ਨੇ, ਆਪਣੇ ਬੱਚਿਆਂ ਦੇ ਮਨਾਂ ਵਿੱਚ ਵੀ ਗੰਦਗੀ ਜ਼ਹਿਰ ਭਰਨ ਵਾਲੇ ਨੇ। ਅੱਜ ਮੈਂ ਦੇਖਿਆ ਕੈਨੇਡਾ ਦੇ ਵਿੱਚ ਪਹਿਲਾਂ ਆਪ ਚੋਲੇ ਪਾਏ ਨੇ ਤੇ ਬੱਚਿਆਂ ਦੇ ਸਿਰ ਤੇ ਕੇਸਕੀਆਂ ਸਜਾ ਕੇ ਤੇ ਉਹ ਲੱਤਾਂ ਮਾਰ ਰਹੇ ਨੇ, ਗਾਲਾਂ ਕੱਢ ਰਹੇ ਨੇ। ਯਾਨੀ ਕਿ ਇਹ ਕਰਤੂਤਾਂ ਸਾਡੀਆਂ, ਇਹ ਬਾਬੇ ਨਾਨਕ ਦਾ ਫਲਸਫਾ ਹੈਗਾ। ਅਸੀਂ ਕਿਉਂ ਕੌਮ ਦਾ ਪੂਰੀ ਦੁਨੀਆ ਦੇ ਵਿੱਚ ਜਲੂਸ ਕੱਢ ਰਹੇ ਹਾਂ? ਬੇਨਤੀ ਹੈ ਕਿ ਮੇਰੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਕੈਨੇਡਾ ਦੌਰੇ ਤੇ ਆ ਰਹੇ ਨੇ, ਸਵਾਗਤ ਕਰੋ, welcome ਕਰੋ ਉਹਨਾਂ ਦਾ। ਤੁਹਾਡਾ ਕੋਈ ਵੀ ਸਵਾਲ ਹੈਗਾ, ਕੋਈ ਵੀ ਮਸਲਾ ਹੈਗਾ, ਉਹ ਹੱਲ ਹੋਵੇ। ਕੈਨੇਡਾ ਦੀ ਸਰਕਾਰ ਦੇ ਨਾਲ ਮਿਲ ਕੇ ਤੁਹਾਡੇ ਮਸਲੇ ਹੱਲ ਕਰਾਉਣ। ਉਹ ਜਿਹੜਾ ਵਪਾਰਕ ਢਾਂਚਾ ਹੋਵੇ ਹੈਗਾ ਉਹਦੇ ਵਿੱਚ ਵਾਧਾ ਹੋਵੇ। ਸਾਡੇ ਸਟੂਡੈਂਟ ਗਏ ਨੇ, ਜਿਹੜੇ ਨਵੇਂ ਲੋਕ ਗਏ ਨੇ, ਬਿਜ਼ਨਸਮੈਨ ਗਏ ਨੇ, ਉਹ ਸੈਟਲ ਹੋਣ। ਯਾਨੀ ਕਿ ਇਹ ਕੋਈ ਕੰਮ ਦੀ ਗੱਲ ਕਰੋ ਤਾਂ ਵਧੀਆ ਰਹੋਗੇ। ਜੇ ਐਵੇਂ ਪਿੱਟੀ ਜਾਣਾ ਹੈ ਤਾਂ ਪਿੱਟੀ ਜਾਓ। ਤੁਸੀਂ ਤਾਂ ਉੱਨੀ ਸੌ ਸੰਤਾਲੀ ਤੋਂ ਪਿੱਟਦੇ ਆ ਰਹੇ ਹੋ, ਕੁਛ ਮਿਲਿਆ ਅੱਜ ਤੱਕ? ਛਿੱਤਰ ਖਾਧੇ ਨੇ, ਦੁਬਾਰਾ ਫੇਰ ਖਾਈ ਚੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।